ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਵਹਿੜਾਂ ਸੂਈਆਂ ਨੇ ਜੀ ਤੇ ਇੱਕ ਵੀਰੇ ਵੱਡੀ ਵਹਿੜ ਆ ਫੁੱਲ ਚੰਗੇ ਦੁੱਧ ਵਾਲੀ, ਗੱਭਣ ਸਮਾਂ ਹਜੇ ਲੈਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਸੀ ਚਾਰ ਪਝੱਤਰ ਪਚਵੰਜਾ ਚੁਤਾਲੀ।
ਠੀਕ ਆ, ਤਿੰਨ ਨਾਗ ਆ ਬਾਈ।
ਹਾਂਜੀ ਵੀਰੇ, ਤਿੰਨ ਨਾਗ ਆਇਆ ਆਪਣੇ ਕੋਲ।
ਕਿੱਧਰੋਂ ਕਰਕੇ ਸ਼ੁਰੂ ਜੀ? ਇਧਰੋਂ ਚਿੱਟੀ ਵਹਿੜ ਤੋਂ ਹੀ ਕਰਦੇ ਆ, ਗੱਭਣ ਆਪਾਂ ਬਾਅਦ ਚ ਦਿਖਾਵਾਂਗੇ ਕਿਉਂਕਿ ਇਹ ਤੇ ਟਾਈਮ ਥੋੜਾ ਜਿਹਾ ਵੱਧ ਹੀ ਲੱਗ ਗਿਆ ਨਾ।
ਅੱਜ ਵੀਰੇ ਪਹਿਲਾਂ ਡਾਇਮੰਡ ਪੀਸ ਬਾਅਦ ਚ ਵਿਖਾਉਂਦੇ ਆਪਾਂ। ਹਾਂਜੀ ਹਾਂਜੀ ਵੀਰੇ, ਪਹਿਲਾ ਸੂਆ ਸੂਈ ਹੋਈ ਆ।
ਸੂਆ ਕਿੰਨਵਾਂ ਵਹਿੜ ਦਾ ਜੀ? ਕਦੋਂ ਸੂਈ ਹੈ ਜੀ?
ਵੀਰੇ ਸੂਈ ਨੂੰ ਮੰਨ ਕੇ ਚਲੋ ਡੇਢ ਤੋਂ ਦੋ ਮਹੀਨੇ ਹੋਏ ਆ।
ਠੀਕ ਆ।
ਬੱਚਾ ਬੱਚੀ ਦੀ ਵੀਡੀਓ ਵੀ ਪਈ ਆ ਆਪਣੇ ਕੋਲ, ਜਿਉਂਦੀ ਆ, ਕੋਈ ਮਰੀ ਨੀ ਗੀ।
ਹੂੰ ਠੀਕ ਆ, ਤੋਕੜ ਮੰਨ ਕੇ ਆ ਜੇ।
ਉਹਨਾਂ ਨੇ ਦਿੱਤੀ ਨਹੀਂ ਵੈੜ ਦੀ ਵੀਡੀਓ ਬੱਚੀ ਆਪਣੇ ਕੋਲ। ਹਾਂਜੀ ਵੀਰੇ, ਅਗਲਾ ਯਾਰ ਜਿੱਦਾਂ ਵੀ ਉਹਨਾਂ ਮਨ ਖੁਸ਼ ਹੁੰਦਾ ਉਦਾਂ ਆ ਜੇ, ਗੱਲ ਮੁੱਕ ਗਈ।
ਠੀਕ ਆ, ਆਪਾਂ ਦੁੱਧ ਦੇ ਰੁਪਈਏ ਲੈਣੇ।
ਆਪਾਂ ਦੁੱਧ ਦੇ ਪੈਸੇ ਲੈਣੇ ਆ ਤੇ ਵੱਛੀ ਦੇ ਪੈਸੇ ਲੈਣੇ ਆ।
ਹੂੰ
ਆਪਾਂ ਸੂਈ ਨਹੀਂ ਸੂਈ ਉਹ ਗਾਂ ਦੀ ਗੱਲਾਂ ਬਾਅਦ ਦੀਆਂ।
ਠੀਕ ਆ, ਕਿੰਨਾ ਦੁੱਧ ਤਿਆਰ ਆ?
ਹਾਂਜੀ ਵੀਰੇ, ਦੁੱਧ ਇਸ ਟਾਈਮ ਹੋਊਗਾ ਸਾਢੇ ਨੌ ਦਸ ਕਿਲੋ ਭਾਂਡੇ 'ਚ ਪੈਣਾ, ਤੋਲ ਤੋਲ ਕੇ।
ਜੋਖਣ ਵਾਲਾ ਹੀ ਆ ਜੋਖਣ।
ਜਿਹੜਾ ਜਿਹੜਾ ਝੱਗ ਵਿਖਾ ਕੇ ਆਉਣੀ ਆ ਫਿਰ ਬਾਰਾਂ ਕਿਲੋ ਆ ਬਈ।
ਠੀਕ ਆ, ਆਪਾਂ ਕੰਡੇ ਤੇ ਚਾੜਨ ਵਾਲਾ ਹੀ ਦੱਸਣਾ।
ਹਾਂਜੀ, ਆਪਣਾ ਕੰਡੇ ਵਾਲਾ ਵੱਡੇ ਬਈ।
ਠੀਕ ਆ, ਥਣਾ ਦੀ ਓਕੇ ਆ ਬਿਲਕੁਲ।
ਵੀਰੇ ਜਮਾ ਜਮਾ
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਸੋਹਣਾ, ਸੂਈ ਨੂੰ ਸਮਾਂ ਤਾਂ ਹੋਇਆ ਥੋੜਾ ਹੀ, ਪਰ ਤੁਸੀਂ ਚਾਹੇ ਤੋਕੜ ਮੰਨ ਕੇ ਸੌਦਾ ਕਰ ਲਿਓ। ਸੋਹਣਾ ਥਣਾ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਾਣਾ, ਰੰਗ ਪ੍ਰਿੰਟ ਪੂਰਾ ਚੰਗਾ ਹਨਾ ਬਾਈ ਇਹਦਾ।
ਪੂਰੀ ਪੂਰੀ ਵੀਰੇ ਠੰਡੀ ਸੀਲ ਆ।
ਹੂੰ ਸੀਲ ਸਲੱਗ ਵੀ ਪੂਰੀ ਆ।
ਹਾਂਜੀ ਹਾਂਜੀ
ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ ਜੀ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਰੰਗ ਪ੍ਰਿੰਟ ਚੰਗਾ। ਸਾਢੇ ਨੌ ਤੋਂ ਦਸ ਕਿਲੋ ਦੁੱਧ ਕੰਡੇ ਚੜ੍ਹ ਕੇ ਲੈ ਜਾਓ, ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਦਸ ਚੋਲਿਓ। ਜਾਇਜ਼ ਕਰਨੀ ਡਿਮਾਂਡ ਜਿਹੜੇ ਲੈਣੇ ਆ ਬਾਈ।
ਬਰਾੜ ਸਾਹਿਬ, ਵੱਛੀ ਦਾ ਮੁੱਲ ਹੀ ਕਰਨਾ ਆਪਾਂ, ਦੁੱਧ ਦਾ ਮੁੱਲ ਕਰਨਾ ਹੀ ਨਹੀਂਗਾ।
ਹੂੰ ਖਾਲੀ ਦੁੱਧ ਦਾ ਕਰਨਾ ਹੀ ਨਹੀਂ, ਇਹੋ ਜਿਹੀ ਵੱਛੀ ਲੈਣ ਜਾਵਾਂਗੇ।
ਨਾ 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 ਨਾ, ਇਹੋ ਜਿਹੀ ਵੱਛੀ ਲੈਣ ਵੀਰੇ ਪੈਂਤੀ ਚਾਲੀ ਹਜ਼ਾਰ ਮੰਗਦੇ ਆ, ਤੇ ਆਪਾਂ ਮੰਗਣਾ ਪੈਂਤੀ ਚਾਲੀ ਵੀ ਨਹੀਂਗਾ, ਆਪਾਂ ਤੀਹ ਹਜ਼ਾਰ ਦੇ ਦੇਣੀ ਆ, ਤੀਹ ਦੀ ਦੇ ਦੇਣੀ ਆ।
ਹੂੰ ਤੀਹ ਦੀ ਦੇ ਦਾਂਗੇ। ਠੀਕ ਆ, ਇਹ ਮਾਨਤਾਨ ਵੀ ਕਰਾਂਗੇ।
ਮਾਨਤਾਨ ਵੀ ਕਰਾਂਗੇ, ਇਹ ਨਹੀਂਗਾ ਸੌ ਪਾਤੀ।
ਦੁੱਧ ਦਸ ਕਿਲੋ ਆ। ਹੂੰ ਹੂੰ ਦੋ ਨੰਬਰ ਵੀਰੇ।
ਦੁੱਧ ਸਾਢੇ ਨੌ ਦਸ ਕਿਲੋ ਪੂਰਾ ਹੋਊਗਾ ਵੀਰੇ। ਪਹਿਲਾ ਸੂਆ ਸੂਈ ਹੋਈ ਆ, ਉਹ ਵੀਰੇ ਬੱਚਾ ਉਧਰ ਦਸ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ, ਤੇ ਮੂੰਹੋਂ ਦੋ ਦੰਦ ਦਾ ਬੱਚਾ ਹਜੇ ਬਈ।
ਕਦੋਂ ਸੂਈ ਆ ਜੀ? ਠੀਕ ਆ ਠੀਕ ਆ, ਦੋ ਦੰਦ ਬੱਚਾ ਹਜੇ।
ਹਾਂਜੀ ਹਾਂਜੀ
ਠੀਕ ਆ, ਕਿੰਨਾ ਨੈਟ ਦੁੱਧ ਆ ਜੀ?
ਵੀਰੇ, ਦੁੱਧ ਹੋਊਗਾ ਸਾਢੇ ਬਾਰਾਂ ਤੋਂ ਤੇਰਾਂ ਕਿਲੋ।
ਸਾਢੇ ਬਾਰਾਂ ਤੋਂ ਤੇਰਾਂ ਕਿਲੋ।
ਹਾਂਜੀ, ਫਿਕਸ ਆਰਡਰ ਦੀ ਆ, ਕੋਈ ਉਹੋ ਜਿਹਾ ਨਹੀਂ ਇਹਦੇ ਚ।
ਠੀਕ ਆ। ਹੂੰ ਹੈ ਵੀ ਬੱਚਾ ਹੀ ਆ ਹਜੇ, ਦੋ ਦੰਦ ਹਨਾ।
ਬੱਚਾ ਵੀਰੇ ਬੱਚਾ। ਹਾਂਜੀ,
ਠੀਕ ਆ, ਥਣਾ ਦੀ ਬਿਲਕੁਲ ਓਕੇ ਆ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਚੰਗਾ ਹਨਾ ਬਾਈ। ਬਾਕੀ ਹੂੰ ਦੇਖ, ਹੂੰ ਜਵਾਨੀ ਆ, ਧੱਕੇ ਮਾਰਦੀ ਆ।
ਪੂਰੀ ਚੰਗੀ ਆ ਵੱਡੇ ਬਾਈ। ਵੇ ਕਰਦੀ ਨਾ ਨਾਚ ਘੋੜੀਆਂ ਵਾਂਗੂ। ਹਾਂ ਵੇ ਇੱਕ ਨਵਾਈ ਧਵਾਈ ਆ।
ਹੂੰ ਠੀਕ ਆ, ਬਾਕੀ ਸੋਹਣਾ ਥਣ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਦਾ।
ਹਾਂ
ਕੱਟ ਵਾਲਾ ਹਵਾਨਾ, ਕਿੰਨੇ ਰੁਪਈਏ ਲੈਣੇ ਆ, ਉਹੀ ਦੱਸੀ ਯਸ ਤੈਨੂੰ।
ਬਰਾੜ ਸਾਹਿਬ, ਜਿੰਨਾ ਇਹਨੇ ਦੁੱਧ ਪੀ ਕੇ ਤਿਆਰ ਹੋਈ ਆ ਨਾ, ਉਹ ਦੁੱਧ ਦੇ ਪੈਸੇ ਵੀ ਨਹੀਂ ਆਪਾਂ ਲੈਣੇ।
ਹੂੰ ਅੱਛਾ।
ਜਿੰਨਾ ਦੁੱਧ ਪੀ ਕੇ ਤਿਆਰ ਬੱਚਾ ਹੋ ਗਿਆ, ਸੂਪ ਹੀ ਆ, ਆਪਾਂ ਦੁੱਧ ਦੇ ਪੈਸੇ ਵੀ ਨਹੀਂ ਲੈਣੇਗੇ।
ਹੂੰ ਹੂੰ ਕਿੰਨੇ ਲੈਣੇ ਆ?
ਆਪਾਂ ਅਠੱਤੀ ਹਜ਼ਾਰ ਮੁੱਲ ਹੀ ਕਰਨਾ ਇਹਦਾ ਇਹਦਾ
ਇਹਦਾ ਇਦੋਂ ਬਾਅਦ ਤਾਂ ਖਾ ਕੇ ਗੱਭਣੀ ਹੋਈ ਹੋਣੀ ਆ।
ਵੱਡੇ ਬਾਈ ਇਹਦੀ ਕੱਲੀ ਫੀਡ ਹੀ ਖਾਦੀ ਉਹਨੇ, ਟਰਾ ਜਿਹੜੀ ਕੱਲੀ ਟ੍ਰਾਂਜੈਕਸ਼ਨ ਤੋਂ ਲੈ ਕੇ ਗਾਂ ਸੂਣ ਤੱਕ ਦੀ ਜਿਹੜੀ ਨੌ ਮਹੀਨੇ ਜਿਹੜੀ ਖਰਚਾ ਹੈ, ਨੌ ਮਹੀਨੇ ਦਾ ਖਰਚਾ ਹੀ ਆ, ਤੇ ਜਿਹੜੇ ਉਦੋਂ ਗਾਂ ਵਾ ਉਹ ਵੱਖਰੇ ਆ।
ਹੂੰ ਨੌ ਮਹੀਨੇ ਦਾ ਖਰਚਾ। ਹੂੰ ਠੀਕ ਆ।
ਹਾਂਜੀ
ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ, ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਵੀਰੇ ਪੂਰੀ ਚੰਗੀ ਆ, ਬਾਲਟੀ ਰੱਖ ਕੇ ਭਾਵੇਂ ਬਾਹਰ ਗੇੜਾ ਕੱਢ ਕੇ ਮੁੜਿਆ ਆਵੇ ਬਈ, ਬਾਲਟੀ ਚੋਂ ਨਹੀਂ ਹਿਲਦਾ।
ਠੀਕ ਆ ਜੀ, ਠੀਕ ਆ। ਤਿੰਨ ਨੰਬਰ ਬਾਈ।
ਵੀਰੇ ਦੂਜਾ ਸੂਆ ਸੂਣ ਵਾਲੀ ਆ ਤੇ ਕੱਚੀ ਤਾਂ ਆਪਾਂ ਨੂੰ ਦੱਸੀ ਜਾਂਦੀ ਆ ਤੇ ਕਹਿਣ ਦੀ ਲੋੜ ਨਹੀਂ ਗੀ, ਠੀਕ ਆ।
ਹੂੰ ਹੂੰ ਕੱਚੀ ਹੈਗੀ ਆ। ਕਿੰਨੇ ਕ ਦਿਨ ਲੈਂਦੀ ਹੈ ਜੀ?
ਵੱਡੇ ਬਾਈ ਜਿਸ ਹਿਸਾਬ ਨਾਲ ਵਹਿੜ ਆ ਨਾ, ਕੋਈ ਦਸ ਦਿਨ ਕੋਈ ਬਾਹਲੀ ਵੱਡੀ ਗੱਲ ਨਹੀਂ ਇਹਨੂੰ।
ਹੂੰ ਇਹਦਾ ਸਮੇਂ ਤੋਂ ਵੀ ਦਸ ਦਿਨ ਉੱਤੇ ਲੈ ਜਾਊ। ਹੂੰ ਹੂੰ
ਲੈ ਵੀਰੇ ਇਹ ਕਿਹੜਾ ਕੋਈ ਲਿੱਸੀ ਆ ਜਾਂ ਕੋਈ ਜਿਹੜੀ ਜਾਂਦਿਆਂ ਕਿ ਬੱਚਾ ਰੱਖ ਦੂਗੀ, ਤੇ ਛੋਟਾ ਹਾਥੀ ਨਾ ਕੋਈ ਭੇਜੇ ਕਿ ਜੇ ਕੋਈ ਵਿੱਚ ਪਾ ਕੇ ਭੇਜ ਦਾਂਗੇ, ਛੋਟੇ ਹਾਥੀ ਵਾਲੀ ਨਹੀਂ ਬਾਈ।
ਹੂੰ ਹਾਂ ਪੈਕ, ਹਾਂ ਛੋਟੇ ਹਾਥੀ ਦੇ ਵੱਸੋਂ ਗੱਲ ਬਾਹਰ ਆ।
ਤੂੰ ਦੇਖ ਲਾ ਵੀ ਸਿਰ ਤੱਕ ਪਹੁੰਚਦੀ ਪਈ ਮੇਰੇ,
ਹੂੰ ਮੈਂ ਕਿਹਾ ਹਾਥੀ ਜਿੱਡੀ ਵੈੜ ਆ।
ਬਸ ਗੱਲ ਮੁੱਕੀ, ਦੂਗਾ ਤਾਂ ਕੋਈ ਰਹਿਣੀ ਆ।
ਜਿਹੜੀ ਇੱਕ ਟੈਮਕਣਾ ਜਾਂ ਮਾੜਾ ਜਿਹਾ
ਉਹ ਤਾਂ ਵੀਰੇ ਨਾ ਐਵੇਂ ਨਜ਼ਰ ਨਾ ਲੱਗੇ ਤਾਂ ਕਰਕੇ ਆ, ਹੋਰ ਕੋਈ ਗੱਲ ਨਹੀਂ।
ਤਾਂ ਲਾਇਆ ਵਾ।
ਆਪ ਹੀ ਲਾਇਆ ਕਿ ਕੁਦਰਤ ਨੇ ਕਿ ਸਾਲਾ ਇਹ ਨਾ ਜਣਾ ਖਣਾ ਆ ਕੇ ਬੰਦਾ ਵੇਖ ਕੇ ਤਾਂ ਐਂ ਕਰ ਦੇਵੇ।
ਹੂੰ ਠੀਕ ਆ।
ਹਾਂਜੀ
ਤੇ ਕਿੰਨਾ ਦੁੱਧ ਕੱਢਦੀ ਆ ਬਾਈ?
ਵੱਡੇ ਬਾਈ ਮਾਲਕਾਂ ਨੇ ਚੋਇਆ ਵੀ ਥੱਲੇ ਪੈਂਤੀ ਛੱਤੀ ਲੀਟਰ ਪਹਿਲੇ ਸੂਏ,
ਦਿੱਤਾ ਹੋਊਗਾ, ਕੋਈ ਐਡੀ ਸ਼ੱਕ ਵਾਲੀ ਗੱਲ ਨਹੀਂ।
ਕੋਈ ਝੂਠ ਵਾਲਾ ਕੰਮ ਨਹੀਂਗਾ।
ਹੂੰ
ਪਰ ਦੂਜਾ ਗੱਲ ਇਹ ਆ, ਸੌਦਾ ਹੋ ਜੇ ਆਪਣਾ ਚਵਾ ਕੇ ਵੀ ਦੇ ਦਾਂਗੇ ਆਪਾਂ ਚਾਲੀ ਲੀਟਰ ਦੁੱਧ,
ਹੂੰ ਹੂੰ ਦੇ ਦੂ, ਕੋਈ ਐਡੀ ਗੱਲ ਨਹੀਂ।
ਠੀਕ ਆ, ਕੋਈ ਵੱਡੀ ਗੱਲ ਨਹੀਂ।
ਹੂੰ
ਬੰਦਾ ਯਾਰ ਕਹਿਣ ਵਾਲਾ ਨਹੀਂਗਾ ਕਿ ਇਹ ਪੰਜਾਹ ਲੀਟਰ ਝੂਠ ਮਾਰਨਾ ਜੋ ਮਰਜ਼ੀ ਕਹਿ ਦਾਂਗੇ ਪੰਜਾਹ ਲੀਟਰ ਵਾਲਾ, ਪਰ ਚਾਲੀ ਲੀਟਰ ਖੁੱਲਾ ਡੁੱਲਾ ਦੁੱਧ ਦਊਗੀ ਬਈ।
ਹੂੰ ਠੀਕ ਆ।
ਕੋਈ ਮਾੜੀ ਬਈ ਦੇਖ ਐਡੀ ਵੈੜ ਨੇ ਜੇ ਨਾ ਦਿੱਤਾ ਤੇ ਫਿਰ ਦਊ ਕਿਹੜੀ?
ਫਿਰ ਆ ਇਹਨਾਂ ਨੇ ਤਾਂ ਦੇਣਾ ਹੀ ਨਹੀਂ।
ਮੰਨ ਕੇ ਚੱਲ ਯਾਰ ਦੋ ਨੇ ਹਨਾ, ਦੋ ਜੇ ਹੋਰ ਲਾਇਆ ਤੇ ਇੱਕ ਬੰਨੀ ਆ,
ਹੂੰ ਚਾਰਾਂ ਦੀ ਇੱਕ ਬਣਨੀ ਆ, ਤੇ ਜੇ ਦੁੱਧ ਨਾ ਦੇਊ ਫਿਰ ਕੋਈ ਫਾਇਦਾ ਹੀ ਨਹੀਂ ਰੱਖਣ ਦਾ, ਫਿਰ ਇਹਨੂੰ ਇੰਨੀ ਖੁਰਾਕ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹਨਾ।
ਚਾਰਾਂ ਦੀ ਇੱਕ ਬੰਨੀ, ਜਿੱਡਾ ਬਾਡੀ ਵੇਟ ਆ ਇਹਦਾ। ਹਾਂ ਦੇ ਵੇ ਤੋਰਾ ਦੇ ਤੂੰ,
ਹੂੰ ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਥਣ ਸੋਹਣਾ ਮੁੱਠੀ ਵਾਲਾ, ਕੱਲਾ ਕੱਲਾ ਨਿਖੜਵਾ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇੱਥੇ ਰੋਕ ਲਈ ਮਾੜਾ ਜਿਹਾ, ਆਪਾਂ ਉਹ ਦਿਖਾ ਦਈਏ ਕਿਉਂਕਿ ਬਾਅਦ ਚ ਨਾ ਵੀਰਾਂ ਦੇ ਫੋਨ ਆਉਣਗੇ ਬਈ ਸਾਨੂੰ ਦਿਖਾਇਆ ਨਹੀਂ। ਠੀਕ ਆ, ਲੈ ਚੱਲੀ।
ਹਾਂ ਦੇਖ ਫਿਰ ਸਿਰ ਦੇ ਉੱਤੇ ਸਿਰ ਰੱਖਦੀ ਕਿ ਨਹੀਂ?
ਹੂੰ ਫੁੱਲ ਵੱਡੀ ਆ ਯਾਰ, ਕੋਈ ਛੋਟੀ ਮੰਨ ਕੇ ਨਾ ਆਵੇ, ਨਾਰਮਲ ਵੀ ਨਾ ਮੰਨ ਕੇ ਆਵੇ, ਬਸ ਛੋਟੇ ਹਾਥੀ ਚ ਨਹੀਂ ਪੈਣੀ, ਪੰਜਾਬੀ ਚ ਗੱਲ ਆ।
ਹਾਂ ਇਹ ਤਾਂ ਵੀਰੇ ਮਹਿੰਦਰਾ ਗੱਡੀ ਚਾਹੀਦੀ ਤਾਂ ਵੀ ਮਾਸ ਲੈ ਗਿਆ ਉੱਤੋਂ, ਵੰਗਾ ਨੀਵਾਂ ਹੋਣ ਕਰਕੇ, ਠੀਕ ਆ।
ਅੱਛਾ ਠੀਕ ਆ। ਹੂੰ ਇਹਦੀ ਫਿਰ ਡਿਮਾਂਡ ਵੀਰੇ ਜਾਇਜ਼ ਕਿੰਨੀ ਕੁ ਕਰਨੀ ਆ?
ਵੱਡੇ ਬਈ ਡਿਮਾਂਡ ਇੱਕ ਵੇਖ, ਜਿਹੜੀ ਚੀਜ਼ ਚੰਗੀ ਆ ਨਾ ਉਹਦਾ ਕੋਈ ਉਹਦਾ ਬੇਮੁੱਲੀ ਚੀਜ਼ ਹੁੰਦੀ ਆ, ਉਹਦਾ ਮੁੱਲ ਵੀ ਚੰਗਾ ਹੁੰਦਾ ਤੇ ਇੱਕ ਬੇਮੁੱਲੀ ਚੀਜ਼ ਹੁੰਦੀ ਆ ਜਿਹਨੇ ਕੋਈ ਭਾਂਡੇ 'ਚ ਪਾਉਣਾ, ਠੀਕ ਆ ਕਿ ਨਹੀਂ?
ਹੂੰ ਮੁੱਲ ਚੰਗਾ ਹੀ ਹੁੰਦਾ। ਹੂੰ ਹੂੰ ਹੂੰ
ਮੁੱਲ ਵੀਰੇ ਇਹਦਾ ਕਰਾਂਗੇ ਆਪਾਂ ਫੋਨ ਤੇ, ਕਿਉਂਕਿ ਵੈੜ ਕੱਚੀ ਆ, ਜਿਹੜਾ ਅੱਜ ਆਪਾਂ ਮੁੱਲ ਕਰ ਦੇਣਾ ਤਿਆਰ ਹੋਈਦਾ ਫਿਰ ਵੀਰੇ ਉਹ ਤਾਂ ਹੋਣਾ ਨਹੀਂਗਾ।
ਹੂੰ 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 ਉਹ ਤਾਂ ਹੋਣਾ ਨਹੀਂ, ਇਹ ਪਹਿਲਾਂ ਦੱਸ ਦਿੰਦੇ ਆ।
ਅਸੀਂ ਇਹ ਤਾਂ ਸਾਡੇ ਕੋਲੇ ਨਗ ਪਹਿਲਾਂ ਵੇਖ ਕੇ ਤਾਂ ਪਾਤੀ, ਨਹੀਂ ਤਿਆਰ ਕਰਕੇ ਪਾਉਣੀ ਸੀ ਅਸੀਂ।
ਹੂੰ ਅੱਛਾ, ਉਹ ਦੋ ਨਗ ਲੈ ਗਏ ਕੋਈ।
ਹਾਂ ਉਹ ਦੋ ਨਗ ਲੈ ਕੇ ਵੇਖ ਗਏ ਤੁਹਾਡੇ ਆਉਣ ਤੋਂ ਪਹਿਲਾਂ, ਨਹੀਂ ਤੇ ਇਹ ਵੈੜ ਪਾਉਣੀ ਨਹੀਂ ਸੀ ਆਪਾਂ, ਇਹ ਤਿਆਰ ਕਰਕੇ ਹੀ ਵੇਚਣੀ ਸੀ ਆਪਾਂ।
ਹੂੰ ਠੀਕ ਆ, ਠੀਕ ਆ।
ਹਾਂਜੀ
ਤੇ ਕੋਈ ਅੰਦਾਜ਼ਾ?
ਅੱਜ ਦਾ ਕੱਚੀ ਦਾ ਪਹਿਲਾਂ ਦੱਸ ਦਿੰਨੇ ਬਈ, ਇਹ ਕੱਚੀ ਦੀ ਡਿਮਾਂਡ ਹੋਊਗੀ।
ਬਰਾੜ ਸਾਹਿਬ, ਅੱਜ ਆਪਾਂ ਮੁੱਲ ਨਾ ਇਹਦਾ ਕੋਈ ਡੇਢ ਕਰਨਾ, ਨਾ ਕੋਈ ਇੱਕ ਚਾਲੀ ਕਰਨਾ, ਠੀਕ ਆ।
ਹੂੰ ਹੂੰ ਹੂੰ
ਤੁਸੀਂ ਬਾਕੀ ਸਮਝਦਾਰ ਨੂੰ ਪਤਾ ਵੀ ਕਿੱਥੇ ਕੁ ਜਾ ਕੇ ਵਹਿੜ ਵਿਕਣੀ ਹੈ।
ਹੂੰ
ਵੇਖ ਯਾਰ, ਇਹ ਆਮ ਬੰਦੇ ਨੇ ਲੈਣੀ ਨਹੀਂ ਬਈ, ਠੀਕ ਆ, ਨਾ ਹੀ ਕਿਸੇ ਨੇ ਸਾਂਭਣੀ, ਨਾ ਕੋਈ ਲਵੇ ਬਈ।
ਨਹੀਂ ਸਾਂਭ ਨਹੀਂ ਸਕਦਾ ਬਾਈ, ਨਾ ਲਵੇ ਬਾਈ।
ਜਿਹੜੇ ਬੰਦੇ ਨਵਾਂ ਕੰਮ ਸ਼ੁਰੂ ਕਰਨਾ, ਜਿਹਨੂੰ ਨੌਲੇਜ ਆ ਵੀਰੇ, ਉਹ ਵਹਿੜ ਲਵੇ, ਆਮ ਬੰਦਾ ਵਹਿੜ ਵੀ ਨਾ ਲਵੇ, ਸਾਂਭਣੀ ਨਹੀਂ ਵੀਰੇ।
ਹੂੰ ਕਿਉਂਕਿ ਸਾਂਭਣੀ ਨਹੀਂ ਉਹ ਤੋਂ,
ਇਹੋ ਜਿਹਿਆਂ ਨੂੰ ਤਾਂ ਕਹਿੰਦਾ ਭਾਵੇਂ ਕੱਲਾ ਚਾਰ ਹੀ ਨਹੀਂ ਪੂਰਾ ਕੀਤਾ ਜਾਣਾ।
ਕੰਧਾਂ ਖਾ ਜਾਂਦੀਆਂ ਤਾਂ ਬਾਅਦ ਚ।
ਹਾਂ ਠੀਕ ਆ।
ਹੂੰ
ਬਾਕੀ ਐ ਨਾ ਵੀਰੇ, ਉਧਰੋਂ ਡਰਮ ਜੋ ਚੱਕਣਾ ਦਾ ਨਾ, ਦੋ ਬੰਦੇ ਲੱਗੇ ਚੱਕਣਾ ਪੈਣਾ, ਕੱਲੇ ਨੂੰ ਤਾਂ ਡਰਮ ਵੀ ਨਹੀਂ ਨਾ ਚੱਕਿਆ ਜਾਣਾ।
ਹੂੰ ਹਾਂ ਡਰਮ ਵੀ ਦੋ, ਇਕੱਲੇ ਤਾਂ ਡਰਮ ਵੀ ਨਹੀਂ ਚੱਕਿਆ ਜਾਣਾ। ਜੇ ਮੰਨ ਲਾ ਚਾਰ ਦੇ ਪੰਡਾ ਖਾਊਗੀ ਤੇ ਫੇਰ ਦੁੱਧ ਵੀ ਨਹੀਂ ਚੱਕਿਆ ਜਾਣਾ, ਮਾੜੀ ਮਸ਼ੀਨ ਨੇ ਚੋਣਾ ਵੀ ਨਹੀਂ ਉਹ ਗੱਲ ਆ।
ਹਾਂ ਹਾਂ, ਫੇਰ ਹੀ ਕੁਝ ਬਣਨਾ। ਮੈਂ ਕਹਿਣਾ ਜੇ ਬੈਂਸੋਂ ਤੋਂ ਘੱਟ ਕੰਮ ਵੀ ਨਹੀਂ ਨਾ ਕਰਨਾ, ਉਹਨੇ ਵੀ ਗਰਮ ਹੋ ਜਾਣਾ ਦੂਜੀ ਨੇ।
ਠੀਕ ਆ ਠੀਕ ਆ।
ਹਾਂ, ਡਿਮਾਂਡ ਵੀਰੇ ਫੋਨ ਤੇ ਆ।
ਚਲੋ ਇਹਦੀ ਡਿਮਾਂਡ ਫੋਨ ਤੇ ਨਾ ਡੇਢ ਨਾ ਇੱਕ ਚਾਲੀ, ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਓਗੇ ਤੇ ਨੰਬਰ ਸਕਰੀਨ ਤੇ ਲਗਾਤਾ।
ਹਾਂ ਦੇਖ ਬੈਠ। ਹਾਂਜੀ, ਕਿਉਂਕਿ ਪਤਾ ਕਿ ਆਪਣੇ ਵੇਚਣ ਵਾਲੇ ਭੈਣ ਭਰਾ ਬਹੁਤ ਫੋਨ ਲਾਉਂਦੇ ਹਨਾ, ਜੇ ਆਪਾਂ ਮੁੱਲ ਕਰਦੇ ਆ ਉਹਨਾਂ ਨੇ ਵੇਚਣੀ ਆ।
ਹੂੰ ਹੂੰ ਕਿਉਂਕਿ ਹਜੇ ਕੱਚੀ ਆ ਨਾ,
ਜਿਹਨੇ ਵੀਰੇ ਦਸ ਦਿਨ ਪੱਠੇ ਪਾਉਣੇ, ਜੇ ਦੋ ਰੁਪਏ ਉਹਨੂੰ ਬਚਣ ਹੀ ਨਾ, ਸਹੀ ਅਗਲੇ ਨੇ ਨਫੇ ਵਿੱਚ ਉਹਨੇ ਨਫੇ ਪਿੱਛੇ ਲੈ ਕੇ ਜਾਣੀ ਹੈ ਨਾ।
ਨਫਾ ਤਾਂ ਬਈ ਲਊਗਾ ਜਿਹਨੇ ਦਸ ਦਿਨ ਸਾਂਭੀ ਉਹਨੇ ਨਫਾ ਤਾਂ ਲੈਣਾ ਹੀ ਆ।
ਜੇ ਆਪਾਂ ਆਪਾਂ ਉਹਨੂੰ ਰੋਟੀ ਛੱਡ ਕੇ ਜ਼ਰੂਰ ਦਵਾਂਗੇ, ਇਹ ਨਹੀਂਗਾ ਕਿ ਆਪਾਂ ਅੱਜ ਪੂਰੀ ਗੰਢ ਮਾਰ ਕੇ ਦੇਤੀ ਅਗਲੇ ਨੂੰ ਦੋ ਰੁਪਏ ਬਚਣ ਨਹੀਂ ਨਾ, ਸਹੀ ਹੈ ਕਿ ਨਹੀਂ?
ਹੂੰ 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 ਸਹੀ ਗੱਲ।
ਬਾਕੀ ਵੀਰੇ ਆਪਦੀ ਸਮਝ ਨਾਲ ਲਈਓ।
ਹੂੰ
ਬਾਕੀ ਆਪਾਂ ਨੂੰ ਜਿੰਨੋਂ ਤੱਕ ਆਪਣੀ ਇਹਦੇ ਤੇ ਮਾਣ ਆ, ਤੁਹਾਨੂੰ ਦੱਸਤਾ ਕਿ ਚਾਲੀ ਕਿਲੋ ਚੋ ਕੇ ਦੇ ਦਾਂਗੇ, ਪਰ ਜਿਹੜਾ ਖਰਚਾ ਹੋਊਗਾ ਉਹ ਤੁਹਾਡਾ ਪਊਗਾ।
ਹੂੰ ਹੂੰ
ਸਾਈ ਅੱਜ ਅੱਧੇ ਪੈਸੇ ਪਹਿਲਾਂ ਪਾਉਂਗਾ, ਅੱਧੇ ਬਾਅਦ ਚ ਦੇ ਦਈਏ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂਜੀ।
ਧੰਨਵਾਦ।